ਜਿਵੇਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਇੱਕ ਸਮੇਂ ਪਾਤਸ਼ਾਹ ਜੀ ਦਾ ਇੱਕ ਸਿੱਖ ਆਉਂਦਾ ਹੈ ਜਿਹੜਾ ਘਾਹ ਖੋਤ ਖੋਤ ਕੇ ਆਪਣਾ ਗੁਜ਼ਾਰਾ ਕਰਦਾ ਹੈ, ਤੇ ਉਸ ਨੂੰ ਪਤਾ ਲੱਗਿਆ ਕਿ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਜੀ ਮੇਰੇ ਇਲਾਕੇ ਦੇ ਵਿੱਚ ਪਹੁੰਚੇ ਹੋਏ। ਗੁਰੂ ਸਾਹਿਬ ਜੀ ਦੇ ਕੋਲੋਂ ਨਾਮਦਾਨ ਦੀ ਅਸ਼ੀਸ਼ ਲੈਣ ਲਈ ਜਾਣ ਵਾਸਤੇ ਉਹਨੇ ਬੜਾ ਸੋਹਣਾ ਸੁੰਦਰ ਘਾਹ ਜਿਹੜਾ ਖੋਤਣਾ ਕੀਤਾ। ਘਾਹ ਖੋਤ ਕੇ ਘਾਹ ਦੀ ਪੰਡ ਲੈ ਚੱਲਿਆ ਤੇ ਇੱਕ ਪੰਡ ਜਿਹੜੀ ਸੀ ਉਹਨੇ ਵੇਚ ਕੇ ਇੱਕ ਟਕਾ ਆਪਣੀ ਜੇਬ ਦੇ ਵਿੱਚ ਪਾ ਲਿਆ। ਗੁਰੂ ਹਰਗੋਬਿੰਦ ਸਾਹਿਬ ਜੀ ਇੱਕ ਬਾਦਸ਼ਾਹ ਦੇ ਨਾਲ ਸ਼ਿਕਾਰ ਖੇਡਣ ਜਾਂਦੇ ਆ ਤੇ ਜਦੋਂ ਰਾਤਰੀ ਹੁੰਦੀ ਹੈ ਤੰਬੂ ਕਨਾਤ ਲਾ ਕੇ ਉੱਥੇ ਵਿਸ਼ਰਾਮ ਕਰਨਾ ਸ਼ੁਰੂ ਕਰਦੇ ਆ। ਤੇ ਉਹ ਘਾਹੀਏ ਸਿੱਖ ਨੂੰ ਵੀ ਪਤਾ ਲੱਗ ਗਿਆ ਮਹਾਰਾਜ ਕਿੱਥੇ ਨੇ। ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਸੱਚਾ ਪਾਤਸ਼ਾਹ ਆਖਦਾ ਹੈ ਆਪਣੇ ਮੁਖ ਤੋਂ। ਲੱਭਦਾ ਲੱਭਦਾ ਉੱਥੇ ਪਹੁੰਚ ਗਿਆ ਜਿੱਥੇ ਮਹਾਰਾਜੀਆਂ ਦਾ ਤੰਬੂ ਕਨਾਤ ਲੱਗੀ ਹੋਈ। ਇੱਕ ਪਾਸੇ ਬਾਦਸ਼ਾਹ ਦੀ ਵਿਸ਼ਰਾਮ ਦਾ ਤੰਬੂ ਲੱਗਿਆ, ਇੱਕ ਪਾਸੇ ਗੁਰੂ ਹਰਗੋਬਿੰਦ ਸਾਹਿਬ ਜੀਆਂ ਦਾ ਤੰਬੂ ਕਨਾਤ ਲੱਗਿਆ। ਉਹ ਘਾਹੀਆ ਸਿੱਖ ਬੜੇ ਪਿਆਰ ਦੇ ਨਾਲ, ਬੜੇ ਪ੍ਰੇਮ ਸ਼ਰਧਾ ਲੈ ਕੇ ਆਇਆ ਤੇ ਪਹਿਰੇਦਾਰਾਂ ਨੂੰ ਆਖਦਾ ਆ ਕਿ ਮੈਂ ਸੱਚੇ ਪਾਤਸ਼ਾਹ ਦੇ ਦਰਸ਼ਨ ਦੀਦਾਰ ਕਰਨੇ ਆ। ਤੇ ਬਾਦਸ਼ਾਹ ਦੇ ਜਿਹੜੇ ਪਹਿਰੇਦਾਰ ਨੇ ਨਾ, ਉਹਨਾਂ ਨੇ ਸੋਚਿਆ ਕਿ ਬਾਦਸ਼ਾਹ ਦੇ ਕੋਲ ਮਿਲਣ ਆਇਆ ਤੇ ਬਾਦਸ਼ਾਹ ਦੇ ਕੋਲੋਂ ਕੋਈ ਧਨ, ਕੋਈ ਦੌਲਤ ਲੈਣ ਆਇਆ, ਕੋਈ ਲੋੜਵੰਦ ਹੈ। ਕਹਿੰਦਾ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨੇ ਆ। ਸਿਪਾਹੀਆਂ ਨੇ ਨਾ ਬਾਦਸ਼ਾਹ ਦੇ ਤੰਬੂ ਵਿੱਚ ਭੇਜ ਦਿੱਤਾ। ਤੇ ਉਹ ਘਾਹੀਆ ਸਿੱਖ ਜਿਹੜਾ ਸੀ ਬੜੀ ਸ਼ਰਧਾ ਰੱਖਦਾ ਸੀ, ਭਾਵਨਾ ਰੱਖਦਾ ਸੀ। ਉਹਨੇ ਆਪਣੀ ਜੇਬ ਦੇ ਵਿੱਚੋਂ ਟਕਾ ਕੱਢਿਆ ਤੇ ਬਾਦਸ਼ਾਹ ਦੇ ਪੈਰਾਂ ਵਿੱਚ, ਕਦਮਾਂ ਵਿੱਚ ਟਕਾ ਰੱਖ ਕੇ ਡੰਡੌਤ ਬੰਦਨਾ ਕਰ ਦਿੱਤੀ।
ਬਾਦਸ਼ਾਹ ਬੜਾ ਖੁਸ਼ ਹੋਇਆ ਵੀ ਮੈਨੂੰ ਡੰਡੌਤ ਬੰਦਨਾ ਕਰਨ ਵਾਲੇ ਤੇ ਕੋਈ ਮਿਲੇ ਨਹੀਂ ਮੇਰੇ ਰਾਜ ਭਾਗ ਦੇ ਵਿੱਚ, ਆ ਕੇ ਬਾਦਸ਼ਾਹ ਦੀ ਜੈਕਾਰ ਤਾਂ ਕਹਿ ਦਿੰਦੇ ਆ, ਬਾਦਸ਼ਾਹ ਦੀ ਜੈ ਹੋਵੇ, ਸੀਸ ਝੁਕਾ ਦਿੰਦੇ ਆ। ਇਹ ਬੜਾ ਮੇਰਾ ਕੋਈ ਪ੍ਰੇਮੀ ਬੰਦਾ ਹੈ, ਮੇਰੀ ਪਰਜਾ ਵਿੱਚ ਇਹੋ ਜਿਹੇ ਵੀ ਇਨਸਾਨ ਨੇ ਜਿਹੜੇ ਮੇਰੀ ਐਡੀ ਇੱਜ਼ਤ ਕਰਦੇ ਆ, ਮੇਰਾ ਮਾਣ ਕਰਦੇ ਆ, ਮੇਰਾ ਆਦਰ ਰੱਖਦੇ ਆ। ਬਾਦਸ਼ਾਹ ਬੜਾ ਹੈਰਾਨ ਹੋਇਆ ਤੇ ਜਦੋਂ ਉੱਠਿਆ ਉਹ ਘਾਈ ਸਿੱਖ, ਬਾਦਸ਼ਾਹ ਬੜਾ ਖੁਸ਼ ਹੈ ਤੇ ਕਹਿੰਦਾ ਮੰਗ ਵੀ ਕੀ ਮੰਗਣਾ। ਤੇ ਉਹਨੇ ਜਿਹੜਾ ਆਪਾਂ ਰੋਜ਼ ਹੀ ਸ਼ਬਦ ਪੜ੍ਹਦੇ ਆ ਨਾ, ਬਿਨ ਤੁਧ ਹੋਰ ਜੇ ਮੰਗਣਾ, ਬਿਨ ਤੁਧ ਹੋਰ ਜੇ ਮੰਗਣਾ, ਬਿਨ ਤੁਧ ਹੋਰ ਜੇ ਬਿਨ ਤੁਧ ਹੋਰ ਜੇ ਮੰਗਣਾ, ਬਿਨ ਤੁਧ ਹੋਰ ਜੇ ਮੰਗਣਾ, ਬਿਨ ਤੁਧ ਹੋਰ ਜੇ ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ। ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ। ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਦੇਹ ਨਾਮ ਸੰਤ ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਦੇਹ ਨਾਮ ਉਤਰੈ ਮਨ ਕੀ ਭੁੱਖ, ਉਤਰੈ ਮਨ ਕੀ ਭੁੱਖ। ਉਤਰੈ ਮਨ ਕੀ ਭੁੱਖ, ਉਤਰੈ ਮਨ ਕੀ ਭੁੱਖ। ਰਾਜਾ ਬੜਾ ਹੈਰਾਨ ਹੋਇਆ, ਪਹਿਲਾਂ ਤੇ ਆ ਕੇ ਡੰਡੌਤ ਬੰਦਨਾ ਕੀਤੀ ਇਹਨੇ, ਮੇਰਾ ਆਦਰ ਕੀਤਾ, ਮੇਰਾ ਸਨਮਾਨ ਕੀਤਾ, ਤੇ ਹੁਣ ਮੰਗ ਕਿਹੋ ਜੀ ਮੰਗ ਰਿਹਾ ਹੈ? ਮੈਂ ਤਾਂ ਇਹਨੂੰ ਧਨ ਦੇ ਸਕਦਾ, ਦੌਲਤ ਦੇ ਸਕਦਾ, ਹੀਰੇ ਦੇ ਸਕਦਾ, ਚਾਂਦੀ ਦੇ ਸਕਦਾ, ਸੋਨਾ ਦੇ ਸਕਦਾ, ਭੂਮੀ ਦੇ ਸਕਦਾ, ਨੌਕਰੀ ਦੇ ਸਕਦਾ, ਰਾਜ ਭਾਗ 'ਚ ਕੋਈ ਅਹੁਦਾ ਦੇ ਸਕਦਾ, ਇਹ ਕੀ ਮੰਗ ਰਿਹਾ ਹੈ? ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਕਹਿੰਦੇ ਕੀ ਮੰਗਦਾ ਭਾਈ? ਮੈਨੂੰ ਨਾਮ ਦੀ ਬਖਸ਼ਿਸ਼ ਕਰ ਦਿਓ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਹੈਰਾਨ ਹੋ ਗਿਆ ਰਾਜਾ। ਫਿਰ ਸਮਝ ਪੈ ਗਈ, ਮੇਰੇ ਕੋਲੋਂ ਨਹੀਂ ਮੰਗਣ ਆਇਆ, ਇਹ ਤਾਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਤੋਂ ਮੰਗਣ ਆਇਆ, ਉਹਨਾਂ ਦੇ ਦਰਸ਼ਨ ਕਰਨ ਆਇਆ, ਇਹ ਮੇਰੇ ਦੁਨਿਆਵੀ ਰਾਜੇ ਦੇ ਦਰਸ਼ਨ ਨਹੀਂ ਕਰਨ ਆਇਆ। ਮੈਂ ਤਾਂ ਦੁਨੀਆ ਵਾਲਾ ਰਾਜਾ ਹਾਂ। ਗੁਰੂ ਹਰਗੋਬਿੰਦ ਸਾਹਿਬ ਦੀਨ ਦੁਆਰੈ ਆਇਓ ਠਾਕੁਰ, ਦੀਨ ਦੁਆਰੈ ਆਇਓ ਠਾਕੁਰ। ਇਹ ਤਾਂ ਸੱਚੇ ਪਾਤਸ਼ਾਹ ਦੀ ਸ਼ਰਨ ਵਿੱਚ ਆਇਆ, ਜੋ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਸਤਿਗੁਰੂ ਨੇ ਉਹਨਾਂ ਕੋਲ ਆਇਆ, ਮੇਰੇ ਕੋਲ ਨਹੀਂ ਆਇਆ। ਕਹਿਣ ਲੱਗਿਆ, ਹੱਥ ਜੋੜ ਲਏ ਰਾਜੇ ਨੇ, ਮੈਂ ਤੈਨੂੰ ਨਾਮ ਦਾਨ ਦੀ ਦਾਤ ਨਹੀਂ ਦੇ ਸਕਦਾ, ਮੈਂ ਨਹੀਂ ਤੈਨੂੰ ਦੇ ਸਕਦਾ ਕੁਝ। ਅੱਜ ਵੀ ਰਾਜੇ ਨੇ ਨਾ, ਅੱਜ ਵੀ ਸਿੱਖ ਨੇ, ਤੇ ਉਹ ਘਾਈਏ ਸਿੱਖ ਨੇ ਨਾ, ਜਿਹੜੇ ਸ਼ਬਦ ਦੀ ਆਪਾਂ ਵਿਚਾਰ ਸਰਵਣ ਕਰਨ ਲੱਗੇ ਆ, ਇਹਦੇ 'ਚ ਦੋਵੇਂ ਗੱਲਾਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਮਝਾਈਆਂ ਨੇ। ਪਾਤਸ਼ਾਹ ਜੀ ਰਹਾਉ ਵਾਲੇ ਬੰਦ ਤੋਂ ਸ਼ੁਰੂ ਕਰਦੇ ਆ ਗੱਲ। ਮਹਾਰਾਜ ਕਹਿੰਦੇ, ਹਰ ਜੀਉ ਤੇਰੀ ਦਾਤੀ ਰਾਜਾ। ਪ੍ਰਭੂ ਜੀ, ਮੈਂ ਤੇਰੀਆਂ ਦਿੱਤੀਆਂ ਦਾਤਾਂ ਦੇ ਨਾਲ ਹੀ ਰੱਜ ਸਕਦਾ। ਜੇ ਰਾਜਾ ਧਨ ਦੇ ਸਕਦਾ ਸੀ, ਰੱਜਿਆ ਨਹੀਂ ਜਾ ਸਕਦਾ। ਭੂਮੀ ਦੇ ਸਕਦਾ ਸੀ, ਰੱਜਿਆ ਨਹੀਂ ਜਾ ਸਕਦਾ। ਗੁਰੂ ਸਾਹਿਬ ਕਹਿੰਦੇ ਨੇ ਨਾ, ਸਹਸ ਖੱਟੇ ਲੱਖ ਕੋ ਉਠ ਧਾਵੈ, ਤ੍ਰਿਸ਼ਨਾ ਬਿਰਲੇ ਹੀ ਕੀ ਬੁੱਝੀ ਹੈ। ਮਹਾਰਾਜ ਕਹਿੰਦੇ ਕਿਸੇ ਬਿਰਲੇ ਦੀ ਬੁੱਝਦੀ ਹੈ ਇਹ ਤ੍ਰਿਸ਼ਨਾ ਤਾਂ, ਨਹੀਂ ਤਾਂ ਅਸੀਂ ਸਾਰੀ ਮਾਇਆ ਤੋਂ ਭੁੱਖੇ ਹਾਂ, ਤ੍ਰਿਸ਼ਨਾ ਕਰਕੇ ਭੁੱਖੇ ਹਾਂ। ਗੁਰੂ ਸਾਹਿਬ ਜੀ ਨੂੰ ਯਾਦ ਕਰਕੇ ਉਹ ਰਾਜਾ ਕਹਿੰਦਾ, ਮੇਰੇ ਕੋਲੋਂ ਨਹੀਂ, ਅਗਲੇ ਤੰਬੂ 'ਚ ਚਲਿਆ ਜਾ, ਮੈਂ ਨਹੀਂ ਤੈਨੂੰ ਦਾਤ ਦੇ ਸਕਦਾ ਨਾਮ ਵਾਲੀ। ਤੇ ਉਹਨੇ ਬੇਖੌਫ ਹੋ ਕੇ, ਬੇਝਿਜਕ ਹੋ ਕੇ ਨਾ, ਘਾਈਏ ਸਿੱਖ ਨੇ ਬਿਨਾਂ ਕਿਸੇ ਡਰ ਤੋਂ, ਝੇਪ ਤੋਂ ਨਾ ਰਾਜੇ ਦੇ ਕਦਮਾਂ ਵਿੱਚ ਰੱਖਿਆ ਪਿਆ ਟਕਾ ਚੱਕ ਲੈਤਾ, ਵਾਪਸ ਚੁੱਕ ਲੈਤਾ।
ਤੇ ਆਪਣੇ ਮੁਖ ਵਿੱਚੋਂ ਉਸ ਰਾਜੇ ਨੂੰ ਕਹਿੰਦਾ, ਸੱਚੇ ਪਾਤਸ਼ਾਹ ਦੇ ਕਰਨੇ ਨੇ ਦੀਦਾਰੇ, ਝੂਠਿਆਂ ਦੀ ਲੋੜ ਕੋਈ ਨਾ। ਸੱਚੇ ਪਾਤਸ਼ਾਹ ਦੇ ਕਰਨੇ ਨੇ ਦੀਦਾਰੇ, ਝੂਠਿਆਂ ਦੀ ਲੋੜ ਕੋਈ ਨਾ। ਸੱਚੇ ਪਾਤਸ਼ਾਹ ਦੇ। ਸੱਚੇ ਪਾਤਸ਼ਾਹ ਦੇ ਕਰਨੇ ਨੇ ਦੀਦਾਰੇ, ਝੂਠਿਆਂ ਦੀ ਲੋੜ ਕੋਈ ਨਾ। ਸੱਚੇ ਪਾਤਸ਼ਾਹ ਦੇ ਕਰਨੇ ਨੇ ਦੀਦਾਰੇ, ਝੂਠਿਆਂ ਦੀ ਲੋੜ ਕੋਈ ਨਾ। ਸੱਚੇ ਪਾਤਸ਼ਾਹ ਦੇ। ਬੇਖੌਫ ਹੋ ਕੇ, ਬੇਝਿਜਕ ਹੋ ਕੇ ਟੱਕਾ ਚੱਕ ਲੈਤਾ ਰਾਜੇ ਦੇ ਕਦਮਾਂ ਚੋਂ। ਤੇ ਰਾਜਾ ਵੀ ਸਮਝ ਗਿਆ ਵੀ ਮੈਂ ਸੱਚਾ ਪਾਤਸ਼ਾਹ ਨਹੀਂ, ਮੈਂ ਤਾਂ ਬਾਦਸ਼ਾਹ ਹਾਂ। ਪਾਤਸ਼ਾਹ ਪੱਤ ਰੱਖਦਾ ਤੇ ਬਾਦਸ਼ਾਹ ਵਿਵਾਦਾਂ ਨਾਲ ਬਣਦਾ। ਬਾਦਸ਼ਾਹ ਨਹੀਂ ਮੈਂ, ਮੈਂ ਤਾਂ ਪਾਤਸ਼ਾਹ, ਮੈਂ ਬਾਦਸ਼ਾਹੀਆਂ ਪਾਤਸ਼ਾਹ ਨਹੀਂ। ਤੇ ਸੱਚੇ ਪਾਤਸ਼ਾਹ ਤਾਂ ਗੁਰੂ ਹਰਗੋਬਿੰਦ ਸਾਹਿਬ ਹੀ ਨੇ। ਰਾਜਾ ਵੀ ਸਮਝ ਗਿਆ, ਚੱਕ ਲੈ ਟਕਾ ਤੇ ਗੁਰੂ ਸਾਹਿਬ ਜੀਆਂ ਦੇ ਤੰਬੂ ਦੇ ਵੱਲ ਰਵਾਨਾ ਹੋ ਗਿਆ। ਤੇ ਗੁਰੂ ਸਾਹਿਬ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਤੇ ਰੱਖ ਕੇ ਟਕਾ ਫੇਰ ਡੰਡੌਤ ਬੰਦਨਾ ਕੀਤੀ। ਗੁਰੂ ਸਾਹਿਬ ਨੇ ਦੋਵੇਂ ਮੋਢਿਆਂ ਤੋਂ ਫੜ ਕੇ ਉਠਾਇਆ ਤੇ ਯਾਰੋ ਯਾਰ ਰੋਣ ਲੱਗ ਪਿਆ, ਮਾਫੀ ਮੰਗੀ, ਮਹਾਰਾਜ ਮੈਥੋਂ ਭੁੱਲ ਹੋ ਗਈ, ਮੈਨੂੰ ਬਖਸ਼ ਦਿਓ, ਮੇਰੇ ਤੋਂ ਭੁੱਲ ਹੋ ਗਈ। ਅੰਮ੍ਰਿਤਾ ਪ੍ਰਿਯ ਬਚਨ ਤੁਹਾਰੇ। ਦੇਵ ਗੰਧਾਰੀ ਰਾਗ ਵਿੱਚ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਅਤਿ ਸੁੰਦਰ ਮਨ ਮੋਹਨ ਪਿਆਰੇ, ਸਭਹੂ ਮੱਧ ਨਿਰਾਰੇ। ਮਹਾਰਾਜ ਮੈਂ ਭੁੱਲ ਗਿਆ, ਮੈਨੂੰ ਮਾਫ ਕਰ ਦਿਓ, ਮੈਂ ਭੁਲੇਖਾ ਖਾ ਗਿਆ। ਮੇਰੇ ਮੋਹਨ, ਮੇਰੇ ਪ੍ਰੀਤਮ ਪਿਆਰੇ, ਤੂੰ ਸਾਰਿਆਂ ਦੇ ਅੰਦਰ ਵਸਦਾ ਹੈ, ਫਿਰ ਵੀ ਅਟਕ ਹੈ, ਅਲੱਗ ਹੈ। ਮਹਾਰਾਜ ਮੈਨੂੰ ਨਹੀਂ ਪਤਾ ਸੀ। ਗੁਰੂ ਸਾਹਿਬ ਕਹਿੰਦੇ ਭਾਈ ਕੋਈ ਗੱਲ ਨਹੀਂ, ਮਹਾਰਾਜ ਹੁਣ ਕਿਰਪਾ ਕਰ ਦਿਓ। ਬੋਲ ਕੀ ਚਾਹੀਦਾ? ਰਾਜ ਭਾਗ ਚਾਹੀਦਾ?
ਗੁਰੂ ਸਾਹਿਬ ਕਹਿੰਦੇ ਭੂਮੀਆਂ ਚਾਹੀਦੀਆਂ, ਬਾਦਸ਼ਾਹੀ ਚਾਹੀਦੀ ਹੈ। ਤੇ ਆਪਣੇ ਮੁਖ ਚੋਂ ਕਹਿੰਦਾ ਰਾਜ ਨਾ ਚਾਹੋ, ਮੁਕਤ ਨਾ ਚਾਹੋ, ਮਨ ਪ੍ਰੀਤ ਚਰਨ ਕਮਲਾਰੇ। ਮਹਾਰਾਜ ਮੈਨੂੰ ਰਾਜ ਭਾਗ ਦੀ ਕੀ ਲੋੜ ਆ, ਮੈਨੂੰ ਤੇ ਤੇਰੇ ਚਰਨਾਂ ਦੀ ਪ੍ਰੀਤੀ ਚਾਹੀਦੀ। ਆਖੋ ਸਤਨਾਮ ਸ਼੍ਰੀ। ਦੀਨ ਦੁਆਰੈ ਆਇਓ ਠਾਕੁਰ ਸ਼ਰਨ ਪਰਿਓ ਸੰਤ ਹਾਰੇ, ਕਹੋ ਨਾਨਕ ਪ੍ਰਭ ਮਿਲੇ ਮਨੋਹਰ ਮਨ ਸ਼ੀਤਲ ਬਿਗਸਾਰੇ। ਮਹਾਰਾਜ ਮਾਇਆ ਨੇ ਥੋੜਾ ਮੈਨੂੰ ਸ਼ਾਂਤ ਕਰਨਾ, ਭੂਮੀਆਂ ਮੇ ਭੂਮੀਆਂ ਨੇ ਥੋੜਾ ਮੈਨੂੰ ਰਜਾਉਣਾ, ਮੈਂ ਕਿਤੇ ਇਹਨਾਂ ਚੀਜ਼ਾਂ ਨਾਲ ਕਿਤੇ ਰੱਜਾਣਾ ਨਹੀਂ। ਤੇ ਗੁਰੂ ਸਾਹਿਬ ਕਹਿੰਦੇ ਭਾਈ ਫਿਰ ਰੱਜੇਗਾ ਕਾਹਦੇ ਨਾਲ? ਮਹਾਰਾਜ ਤੁਹਾਡੇ ਨਾਮ ਦੀ ਦਾਤ ਚਾਹੀਦੀ ਹੈ। ਤੇ ਗੁਰੂ ਅਰਜਨ ਦੇਵ ਮਹਾਰਾਜ ਇਸ ਸ਼ਬਦ ਵਿੱਚ ਕਹਿੰਦੇ ਨੇ, ਹਰ ਜੀਉ ਤੇਰੀ ਦਾਤੀ ਰਾਜਾ। ਇੱਥੇ ਰਾਜੇ ਤੋਂ ਭਾਵ ਰੱਜਿਆ ਹੋਇਆ। ਜੇ ਅਸੀਂ ਸੰਸਾਰਿਕ ਤੌਰ ਤੇ ਗੱਲ ਸਮਝੀਏ ਨਾ, ਜਦੋਂ ਰਾਜਾ ਸ਼ਬਦ ਆਉਂਦਾ, ਰਾਜਾ ਸ਼ਬਦ, ਰਾਜੇ ਦਾ ਸ਼ਬਦ ਹੀ ਇਸ ਗੱਲ ਦਾ ਪ੍ਰਤੀਕ ਦਿਖਾਉਂਦਾ। ਆਪਾਂ ਕਹਿੰਦਾ ਬੰਦਾ ਰਾਜਾ ਲੋਕ ਹੈ, ਰਾਜਾ ਲੋਕ। ਤੇ ਰਾਜੇ ਦਾ ਨਾਮ ਵੀ ਰਾਜਾ ਇਸੇ ਕਰਕੇ ਪਿਆ ਵੀ ਰੱਜਿਆ ਹੋਇਆ। ਜਿਹਦੇ ਘਰ 'ਚ ਪਦਾਰਥ ਹੀ ਪਦਾਰਥ ਬੇਸ਼ੁਮਾਰ ਨੇ, ਉਹ ਰੱਜਿਆ ਹੋਇਆ ਰਾਜਾ। ਰਾਜੇ ਦਾ ਨਾਮ ਤੈਨੂੰ ਰਾਜਾ, ਇਹ ਰਾਜੇ ਨਾਮ ਹੀ ਇਸ ਕਰਕੇ ਪਿਆ ਵੀ ਰੱਜਿਆ ਹੋਇਆ। ਗੁਰੂ ਸਾਹਿਬ ਕਹਿੰਦੇ ਰਾਜ ਨਹੀਂ ਚਾਹੀਦਾ, ਫਿਰ ਹੋਰ ਕੀ ਚਾਹੀਦਾ? ਮਹਾਰਾਜ ਨਾਮ ਦਿਓ ਮੈਨੂੰ, ਮੈਨੂੰ ਨਾਮ ਦੀ ਬਖਸ਼ਿਸ਼। ਹਰ ਜੀਉ ਤੇਰੀ ਦਾਤੀ ਰਾਜਾ, ਮੈਂ ਰੱਜਾਊਂਗਾ ਤਾਂ ਮਹਾਰਾਜ ਜੇ ਤੂੰ ਦਾਤ ਦੇਂਗਾ ਮੈਨੂੰ। ਕਿਹੜੀ ਦਾਤ? ਨਾਮ ਦੀ ਦਾਤ। ਮਹਾਰਾਜ ਕਹਿੰਦੇ ਤੈਨੂੰ ਰੱਜੂਗਾ, ਮੈਂ ਕਿਸੇ ਮਨੁੱਖ ਦੇ ਦਿੱਤੀ ਵਡਿਆਈ ਕਿਉਂ ਕਰਾਂ? ਮਹਾਰਾਜ ਕਹਿੰਦੇ, ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਮੈਂ ਕਿਸੇ ਵਿਚਾਰੇ ਮਨੁੱਖ ਦੀ ਵਡਿਆਈ ਕਿਉਂ ਕਰਦਾ ਫਿਰਾਂ? ਤੇ ਗੁਰੂ ਸਾਹਿਬ ਤਾਂਹੀਓ ਕਹਿੰਦੇ ਨੇ ਨਾ, ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਦੇਣ ਵਾਲਾ ਇੱਕੋ ਹੀ ਹੈ। ਮਹਾਰਾਜ ਕਹਿੰਦੇ ਦੇਵਨ ਕੋ ਏਕੈ ਭਗਵਾਨ। ਫਿਰ ਕਹਿੰਦੇ ਜਿਸ ਕੈ ਦੀਐ ਰਹੈ ਅਘਾਏ, ਬਹੁਰ ਨਾ ਤ੍ਰਿਸ਼ਨਾ ਲਾਗੈ ਆਏ। ਆਪਾਂ ਸਾਰੀ ਮੰਗ ਤੇ ਆਉਂਦੇ ਤਾਂ ਕੋਈ ਸਰਕਾਰਾਂ ਤੋਂ ਸਿੱਧੇ ਤੌਰ ਤੇ, ਕੋਈ ਅਸਿੱਧੇ ਤੌਰ ਤੇ, ਕੋਈ ਕਿਸੇ ਢੰਗ ਨਾਲ, ਕੋਈ ਕਿਸੇ ਢੰਗ ਨਾਲ, ਕੋਈ ਕਿਸੇ ਤਰੀਕੇ ਨਾਲ, ਕੋਈ ਕਿਸੇ ਤਰੀਕੇ ਨਾਲ। ਜਨਰਲ ਕੈਟਾਗਰੀ ਐਸਸੀ ਨੂੰ ਭੰਡੀ ਜਾਂਦੀ ਹੈ, ਐਸਸੀ ਜਨਰਲ ਨੂੰ ਭੰਡੀ ਜਾਂਦੀ ਹੈ। ਫਿਰ ਉਦੋਂ ਬਾਅਦ ਵੱਡੇ ਕਾਰਪੋਰੇਟ ਘਰਾਣੇ ਆ ਜਾਂਦੇ ਆ। ਆਪਾਂ ਨੂੰ ਛੋਟੀਆਂ-ਛੋਟੀਆਂ ਚੀਜ਼ਾਂ ਵੀ ਫਲਾਣਿਆਂ ਦਾ ਆਹ ਮਾਫ ਕਰਤਾ, ਫਲਾਣਿਆਂ ਦਾ ਆਹ ਮਾਫ ਕਰਤਾ।
ਛੋਟੀਆਂ ਕੈਟਾਗਰੀਆਂ ਨੂੰ ਜੀ ਆਹ ਸਕੀਮ ਦੇਤੀ, ਜੋ ਕਹਿੰਦੇ ਇਹਨੂੰ ਆਹ ਦੇ ਦਿੱਤੀ। ਵੱਡੇ ਕਾਰਪੋਰੇਟ ਘਰਾਣਿਆਂ ਦੇ ਕਰੋੜਾਂ ਦੇ ਵਿੱਚ ਮਾਫ ਕੀਤੀ ਜਾਂਦੀ ਹੈ, ਕਰੋੜਾਂ 'ਚ। ਆਪਾਂ ਨੂੰ ਤਾਂ ਹਜ਼ਾਰਾਂ ਦੇ ਨਾਲ, ਸੈਂਕੜਿਆਂ ਨਾਲ ਹੀ ਸਾਰ ਦਿੰਦੇ ਆ, ਕਰੋੜਾਂ 'ਚ, ਅਰਬਾਂ 'ਚ ਵੱਡੇ ਵੱਡੇ ਉਹਨਾਂ ਦੇ ਕਰਜ਼ੇ ਮਾਫ ਕਰ ਦਿੱਤੇ ਜਾਂਦੇ ਆ। ਗੁਰੂ ਸਾਹਿਬ ਕਹਿੰਦੇ ਇਹ ਤੇ ਸੰਸਾਰ ਦੇ ਸਕਦਾ, ਪਰ ਪਾਤਸ਼ਾਹ ਜੀ ਕਹਿੰਦੇ ਰੱਜਿਆ ਕੋਈ ਨਹੀਂ, ਰੱਜ ਨਹੀਂ ਕੋਈ ਸਕਦਾ। ਪਾਤਸ਼ਾਹ ਜੀ ਕਹਿੰਦੇ ਮੈਂ ਕਿਸੇ ਦੀ ਵਡਿਆਈ ਕਿਉਂ ਕਰਦਾ ਫਿਰਾਂ? ਪਾਤਸ਼ਾਹ ਜੀ ਕਹਿੰਦੇ ਮਾਨਸ ਬੱਪੜਾ ਕਿਆ ਸਾਲਾਹੀ, ਕਿਆ ਤਿਸ ਕਾ ਮੋਹ ਤਾਜਾ, ਤੇ ਮੈਂ ਕਿਸੇ ਦਾ ਮੁਥਾਜੀ ਵੀ ਕਿਉਂ ਬਣਾ? ਜਿਵੇਂ ਬਾਬਾ ਜੀ ਕਹਿੰਦੇ ਨਾ ਆਪਣੀ ਬਾਣੀ ਵਿੱਚ ਕਹਿੰਦੇ, ਹਮ ਕਾਹੂ ਕੀ ਕਾਣ ਨਾ ਕੱਢਤੇ ਆਪਣੇ ਗੁਰ ਪ੍ਰਸਾਦੇ। ਮੈਂ ਕਿਸੇ ਦੀ ਸਿਆਣ ਕਿਉਂ ਕੱਢਾਂ? ਮੈਂ ਕਿਸੇ ਦੀ ਸਿਆਣ ਕਾਹਤੋਂ ਕੱਢਾਂ? ਆਪਣੇ ਗੁਰ ਪ੍ਰਸਾਦੇ ਮੈਨੂੰ ਮੇਰਾ ਪਤਾ, ਮੇਰਾ ਗੁਰੂ ਪੂਰਾ ਤੇ ਉਹੀ ਦੇ ਸਕਦਾ ਮੈਨੂੰ, ਉਹੀ ਰਜਾ ਸਕਦਾ ਮੈਨੂੰ। ਆਖੋ ਸਤਨਾਮ ਸ਼੍ਰੀ। ਦੁਨੀਆ ਦੇ ਰਜ਼ਾਇਆ ਤੋਂ ਮੈਂ ਨਹੀਂ ਰੱਜ ਸਕਦਾ, ਕਿਉਂਕਿ ਪਦਾਰਥ ਦੇਣਗੇ, ਪਦਾਰਥਾਂ ਨਾਲ ਮੈਂ ਕਿੱਥੇ ਰੱਜਣਾ? ਮੇਰੇ ਕੋਲ ਤੇ ਇੱਕ ਹੋਊਗਾ, ਫਿਰ ਮੈਂ ਕਹੂੰਗਾ ਦੋ ਹੋ ਜਾਣ, ਦੋ ਤੋਂ ਚਾਰ ਹੋ ਜਾਣ, ਚਾਰ ਤੋਂ ਅੱਠ ਹੋ ਜਾਣ, ਅੱਠਾਂ ਤੋਂ ਸੋਲਾਂ। ਸਾਹਸ ਖੱਟੇ ਲੱਖ ਕੋ ਉਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ। ਮਾਨਵ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ, ਜਿਸ ਕੈ ਦੀਐ ਰਹਿ ਅਘਾਏ। ਜਿਹਦੇ ਦਿੱਤੇ ਤੂੰ ਰੱਜ ਜਾਏਗਾ। ਤੂੰ ਦੇਣ ਵਾਲੇ ਦਾਤੇ ਨੇ ਦਿੱਤੀ ਨਾ ਜਦੋਂ ਦਾਤ ਨਾਮ ਦੀ, ਇੱਕ ਦਾਤ ਨਾਲ ਹੀ ਰੱਜ ਜਾਏਗਾ। ਮਹਾਰਾਜ ਕਹਿੰਦੇ ਫਿਰ ਭਾਈ ਜਿਸ ਕੈ ਦੀਐ ਰਹਿ ਅਘਾਏ, ਬਹੁਰ ਨਾ ਤ੍ਰਿਸ਼ਨਾ ਲਾਗੈ ਆਏ। ਫਿਰ ਹੋਰ ਕਿਸੇ ਦੇ ਵੱਲ ਕੋਈ ਝਾਕੇਗਾ ਵੀ ਨਹੀਂ। ਹਮ ਕਾਹੂ ਕੀ ਕਾਣ ਨਾ ਕੱਢਤੇ ਆਪਣੇ ਗੁਰ ਪ੍ਰਸਾਦੇ। ਮਹਾਰਾਜ ਕਹਿੰਦੇ ਆਪਣੇ ਗੁਰੂ ਦੇ ਦਿੱਤੇ ਤੋਂ ਰੱਜਾਂਗਾ ਮੈਂ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਤਾਂ ਹੀ ਕਹਿੰਦੇ ਨੇ, ਹਰ ਜੀਉ ਤੇਰੀ ਦਾਤੀ ਰਾਜਾ, ਮਾਨਸ ਬਪੜਾ ਕਿਆ ਸਾਲਾਹੀ, ਕਿਆ ਤਿਸ ਕਾ ਮੋਹ ਤਾਜਾ। ਪਾਤਸ਼ਾਹ ਜੀ ਕਹਿੰਦੇ ਮੈਂ ਕਿਸੇ ਦਾ ਮੁਥਾਜੀ ਕਿਉਂ ਬਣਾ, ਕਿਸੇ ਦਾ ਮੁਥਾਜੀ ਕਿਉਂ ਹੋਵਾਂ? ਕਿਉਂਕਿ ਮਹਾਰਾਜ ਕਹਿੰਦੇ ਕਿਸ ਹੋ ਜਾਤੀ ਕਿਸ ਸਾਲਾਹੀ, ਜਾਂ ਸਭ ਕੋ ਕੀਤਾ ਹੋਸੀ। ਜਦੋਂ ਹਰੇਕ ਹੀ ਮਨੁੱਖ ਰੱਬ ਨੇ ਪੈਦਾ ਕੀਤਾ ਹੈ, ਹਰੇਕ ਬੰਦਾ ਹੈ, ਹਰ ਇਨਸਾਨ ਰੱਬ ਨੇ ਪੈਦਾ ਕੀਤਾ, ਤਾਂ ਉਸ ਕਰਤਾਰ ਨੂੰ ਛੱਡ ਕੇ ਮੈਂ ਹੋਰ ਕਿਸੇ ਪਾਸੋਂ ਕਿਉਂ ਕੁਝ ਮੰਗਾਂ? ਗੁਰੂ ਅਰਜਨ ਸਾਹਿਬ ਜੀ ਦੇ ਬਚਨ ਨੇ, ਜੋ ਜੋ ਦੀਸੈ ਵੱਡਾ ਵਡੇਰਾ, ਸੋ ਸੋ ਖਾਕੂ ਰਲਸੀ। ਮਹਾਰਾਜ ਕਹਿੰਦੇ ਜਿਹੜੇ ਨੂੰ ਦੇਖ ਰਿਹਾ ਨਾ, ਵੱਡੇ ਤੋਂ ਵੱਡਾ, ਵੱਡੇ ਤੋਂ ਵੱਡਾ, ਵੱਡੇ ਤੋਂ ਵੱਡਾ, ਜਿਹਨੂੰ ਵੇਖਿਆ ਫਲਾਣਾ ਤੇ ਰਾਜਾ ਹੈ, ਫਲਾਣਾ ਤੇ ਬਹੁਤ ਵੱਡੇ ਰਾਜ ਭਾਗ ਦਾ ਮਾਲਕ ਹੈ। ਮਹਾਰਾਜ ਕਹਿੰਦੇ ਜੋ ਜੋ ਦੀਸੈ ਸੋ ਵੱਡਾ ਵਡੇਰਾ, ਸੋ ਸੋ ਖਾਕੂ ਰਲਸੀ। ਸਾਰੇ ਇੱਕ ਦਿਨ ਖਾਕ ਦੀ ਢੇਰੀ ਵਿੱਚ ਰਲ ਗਏ।
ਮੈਂ ਦੂਜਿਆਂ ਦੀ ਕਾਣ ਕਾਹਤੋਂ ਕੱਢਾਂ, ਰਾਜਿਆਂ ਦਾ ਮੁਹਤਾਜੀ ਕਿਉਂ ਬਣਾ? ਮਹਾਰਾਜ ਕਹਿੰਦੇ ਨਿਰੰਗ ਨਿਰਭਉ ਨਿਰੰਕਾਰ ਭਵ ਖੰਡਨ ਸਭ ਸੁਖ ਨਭ ਨਿਧ ਦੇਸੀ। ਪਾਤਸ਼ਾਹ ਜੀ ਕਹਿੰਦੇ ਜੋ ਪ੍ਰਮਾਤਮਾ ਸਦਾ ਕਾਇਮ ਰਹਿਣ ਵਾਲਾ ਹੈ, ਸਾਰੇ ਸੁੱਖ ਤੇ ਜਗ ਦੇ ਸਾਰੇ ਨੌ ਖਜ਼ਾਨੇ ਉਹ ਨਿਰੰਕਾਰ ਦੇਣ ਵਾਲਾ ਹੈ। ਜਿਸ ਕਿਸੇ ਦਾ ਡਰ ਹੀ ਨਹੀਂ, ਜਿਹਨੂੰ ਜਿਹੜਾ ਕਿਸੇ ਦਾ ਮੁਹਤਾਜੀ ਹੀ ਨਹੀਂ, ਜਿਹੜਾ ਕਿਸੇ ਨੂੰ ਪੁੱਛਦਾ ਹੀ ਨਹੀਂ, ਦੱਸਦਾ ਹੀ ਨਹੀਂ, ਸਭ ਜੀਵਾਂ ਦੇ ਜਨਮ ਮਰਨ ਦਾ ਹੁਕਮ ਉਹਦੇ ਹੱਥ ਵਿੱਚ ਹੈ ਤੇ ਸਾਰੀਆਂ ਦਾਤਾਂ ਉਹਦੇ ਹੱਥ ਵਿੱਚ ਨੇ। ਇਸ ਕਰਕੇ ਮਹਾਰਾਜ ਮੈਨੂੰ ਨਾਮ ਦੀ ਦਾਤ ਬਖਸ਼ੋ, ਮੈਂ ਤਾਈਓ ਰੱਜਾਂਗਾ ਜੇ ਤੂੰ ਰਜਾਏਂਗਾ ਮੈਨੂੰ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਤੇ ਰੱਜੇ ਕੌਣ ਫਿਰ? ਪਾਤਸ਼ਾਹ ਜੀ ਕਹਿੰਦੇ ਜਿਨ ਹਰ ਧਿਆਇਆ ਸਭ ਕਿਛ ਤਿਸ ਕਾ, ਤਿਸ ਕੀ ਭੂਖ ਗਵਾਈ। ਮਹਾਰਾਜ ਕਹਿੰਦੇ ਉਹ ਰੱਜੇ ਜਿਨ੍ਹਾਂ ਨੇ ਧਿਆਉਣਾ ਕੀਤਾ। ਜਿਨ ਹਰ ਧਿਆਇਆ ਸਭ ਕਿਛ ਤਿਸ ਕਾ, ਤਿਸ ਕੀ ਭੂਖ ਗਵਾਈ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ ਜੇ ਤੂੰ ਮੇਰਾ ਹੋਏ ਰਹੈ ਸਭ ਜਗ ਤੇਰਾ ਹੋਏ। ਕਹਿੰਦੇ ਸਾਰਾ ਸੰਸਾਰ ਹੀ ਤੇਰਾ ਜੇ ਤੂੰ ਮੇਰਾ ਹੋ ਜਾਏਗਾ। ਤੇ ਮਹਾਰਾਜ ਕਹਿੰਦੇ ਸਭ ਕਿਛ ਤਿਸ ਕਾ, ਜਿਨ੍ਹਾਂ ਨੇ ਧਿਆਇਆ ਉਹ ਰੱਬ ਵਰਗੇ ਹੀ ਬਣ ਗਏ। ਰੱਬ ਨੇ ਉਹਨਾਂ ਨੂੰ ਆਪਣੇ ਘਰ ਦੀਆਂ ਕੁੰਜੀਆਂ ਸੌਂਪ ਦਿੱਤੀਆਂ, ਨੌ ਖਜ਼ਾਨਿਆਂ ਨੌ ਨਿੱਧਾਂ ਦੇ ਖਜ਼ਾਨੇ ਬਖਸ਼ਿਸ਼ ਕਰ ਦਿੱਤੇ। ਮਹਾਰਾਜ ਕਹਿੰਦੇ ਤਿਸ ਕੀ ਭੂਖ ਗਵਾਈ, ਉਹਨਾਂ ਦੀ ਭੁੱਖ ਹੀ ਖਤਮ ਹੋ ਗਈ। ਕਾਹਦੇ ਨਾਲ? ਮਹਾਰਾਜ ਕਹਿੰਦੇ ਐਸਾ ਧਨ ਦੀਆ ਸੁਖ ਦਾਤੈ ਨਿਖੁੱਟ ਨਾ ਕਬਹੀ ਜਾਈ। ਐਸਾ ਧਨ ਦਿੱਤਾ ਨਾਮ ਦਾ ਜਿਹੜਾ ਕਦੇ ਮੁੱਕਿਆ ਹੀ ਨਹੀਂ, ਜਿੰਨਾ ਵੰਡੀ ਜਾ ਰਿਹਾ ਓਨੇ ਵਧੀ ਜਾ ਰਿਹਾ। ਆਨੰਦ ਭਇਆ ਸੁਖ ਸਹਿਜ ਸਮਾਣੇ ਸਤਿਗੁਰ ਮੇਲ ਮਿਲਾਈ। ਐਸਾ ਮੇਲ ਹੋ ਗਿਆ। ਮਹਾਰਾਜ ਕਹਿੰਦੇ ਭਾਈ ਜਿੱਥੇ ਆਨੰਦ ਹੀ ਆਨੰਦ ਹੋ ਗਿਆ, ਆਨੰਦ ਹੀ ਆਨੰਦ ਹੋ ਗਿਆ, ਮਹਾ ਸੁਖ ਮਿਲ ਗਿਆ। ਮਹਾਰਾਜ ਕਹਿੰਦੇ ਮਨ ਨਾਮ ਜਪ ਨਾਮ ਅਰਾਧ ਅਨ ਦਿਨ ਨਾਮ ਬਖਾਣੀ। ਹੁਣ ਆਪਣੇ ਮਨ ਨੂੰ ਸੰਬੋਧਨ ਹੋ ਕੇ ਕਹਿੰਦੇ ਆ ਮਨਾ ਨਾਮ ਜਪ, ਨਾਮ ਹੀ ਅਰਾਧ, ਅਨ ਦਿਨ ਨਾਮ ਬਖਾਣੀ। ਦਿਨ ਤੇ ਰਾਤ ਨਾਮ ਨੂੰ ਧਿਆਉਂਦਾ ਰਹਿ। ਉਪਦੇਸ਼ ਸੁਣ ਸਾਧ ਸੰਤਨ ਕਾ ਸਭ ਚੂਕੀ ਕਾਣ ਜਮਾਣੀ। ਉਪਦੇਸ਼ ਸੁਣ, ਸੱਚੇ ਗੁਰੂ ਦੇ ਉਪਦੇਸ਼ਾਂ ਨੂੰ ਸੁਣ, ਸੱਚੀ ਵਿਚਾਰਧਾਰਾ ਦੇ ਨਾਲ ਜੁੜ ਜਾ। ਚੁੱਕੀ ਕਾਣ ਜਮਾਣੀ, ਜਿਹੜੀਆਂ ਮਹਾਰਾਜ ਕਹਿੰਦੇ ਤੇਰੇ ਜੀਵਨ ਵਿੱਚ ਪਈਆਂ ਹੋਈਆਂ, ਮਹਾਰਾਜ ਕਹਿੰਦੇ ਖੋਟਾਂ ਨੇ ਨਾ, ਉਹ ਖੋਟਾਂ ਇਹਦੇ ਨਾਲ ਮਹਾਰਾਜ ਕਹਿੰਦੇ ਭਰ ਜਾਣਗੀਆਂ। ਜਿਹੜੀਆਂ ਤਰੇੜਾਂ ਤੇਰੇ ਮਨ 'ਚ ਪਈਆਂ ਨੇ ਭਰਮ ਦੀਆਂ, ਭੁਲੇਖੇ ਦੀਆਂ, ਵਹਿਮ ਦੀਆਂ, ਮਹਾਰਾਜ ਕਹਿੰਦੇ ਉਹ ਸਾਰੀਆਂ ਭਰ ਜਾਣਗੀਆਂ। ਮਹਾਰਾਜ ਕਹਿੰਦੇ ਜਿਨ ਕੋ ਕਿਰਪਾ ਹੋਆ, ਜਿਨ ਕੋ ਕਿਰਪਾਲ ਹੋਆ ਪ੍ਰਭ ਮੇਰਾ ਸੇ ਲਾਗੇ ਗੁਰ ਕੀ ਬਾਣੀ। ਜਿਨ੍ਹਾਂ ਸਿੱਖਾਂ ਤੇ, ਜਿਨ੍ਹਾਂ ਮਹਾਰਾਜ ਕਹਿੰਦੇ ਇਨਸਾਨਾਂ ਤੇ, ਬੰਦਿਆਂ ਤੇ ਮੇਰਾ ਪ੍ਰਮਾਤਮਾ, ਮੇਰਾ ਰੱਬ ਖੁਸ਼ ਹੋ ਗਿਆ, ਕਿਰਪਾਲੂ ਦਿਆਲੂ ਹੋ ਗਿਆ, ਸੇ ਲਾਗੇ ਗੁਰ ਕੀ ਬਾਣੀ। ਉਹ ਗੁਰ ਉਪਦੇਸ਼ਾਂ ਦੇ ਨਾਲ, ਗੁਰੂ ਦੀ ਵਿਚਾਰਧਾਰਾ ਦੇ ਨਾਲ ਮਹਾਰਾਜ ਕਹਿੰਦੇ ਜੁੜ ਗਏ ਤੇ ਆਪ ਤਰੈ ਸਗਲੇ ਕੁਲ ਤਾਰੇ।
ਫਿਰ ਮਹਾਰਾਜ ਕਹਿੰਦੇ ਸਾਰਾ ਕੁਝ ਹੀ ਸਵਰ ਗਿਆ। ਕੀਮਤ ਕੌਣ ਕਰੈ ਪ੍ਰਭ ਤੇਰੀ, ਤੂੰ ਸਰਬ ਜੀਆਂ ਦਿਆਲਾ। ਤੇਰੀ ਗਤ ਮਿਤ ਤੂੰ ਹੈ ਜਾਣੈ, ਤੇਰੀ ਕੀਮਤ। ਮਹਾਰਾਜ ਕਹਿੰਦੇ ਕੀਮਤ ਕੌਣ ਕਰੈ ਪ੍ਰਭ ਤੇਰੀ, ਤੂੰ ਸਰਬ ਜੀਆਂ ਦਿਆਲਾ। ਤੂੰ ਸਾਰਿਆਂ ਤੇ ਆਪਣੀ ਦਇਆ ਰੱਖਦਾ, ਸਾਰਿਆਂ ਤੇ ਆਪਣੀ ਕਿਰਪਾਲਤਾ ਰੱਖਦਾ, ਸਾਰਿਆਂ ਤੇ ਆਪਣੀ ਰਹਿਮਤ ਰੱਖਦਾ, ਤੇਰੀ ਕੀਮਤ ਕੀ ਕਹਿ ਸਕਦਾ? ਤੇਰੇ ਬਾਰੇ ਮਹਾਰਾਜ ਕਹਿੰਦੇ ਕੁਛ ਨਹੀਂ ਕਿਹਾ ਜਾ ਸਕਦਾ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਦਾਨਾ, ਤੂੰ ਸਾਹਿਬ ਗੁਣੀ ਨਿਦਾਨਾ। ਤੂੰ ਸਾਹਿਬ ਗੁਣੀ ਨਿਦਾਨਾ, ਤੂੰ ਸਾਹਿਬ ਗੁਣੀ ਨਿਦਾਨਾ। ਤੁਮਰੀ ਮਹਿਮਾ ਵਰਨ ਨ ਸਾਕੋ, ਤੁਮਰੀ ਮਹਿਮਾ ਵਰਨ ਨ ਸਾਕੋ। ਤੂੰ ਠਾਕੁਰ ਊਚ ਭਗਵਾਨਾ, ਤੂੰ ਠਾਕੁਰ ਊਚ ਭਗਵਾਨਾ। ਇਸੇ ਕਰਕੇ ਗੁਰੂ ਸਾਹਿਬ ਕਹਿੰਦੇ ਨੇ, ਪਾਤਸ਼ਾਹ ਜੀ ਕਹਿੰਦੇ ਸਦਾ ਤੂੰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ, ਕੀਮਤ ਕੌਣ ਕਰੈ ਪ੍ਰਭ ਤੇਰੀ, ਤੂੰ ਸਰਬ ਜੀਆਂ ਦਿਆਲਾ, ਸਭ ਕਿਛ ਕੀਤਾ ਤੇਰਾ ਵਰਤੈ, ਕਿਆ ਹਮ ਬਾਲ ਗੋਪਾਲਾ। ਅਸੀਂ ਤਾਂ ਬੱਚਿਆਂ ਦੇ ਵਾਂਗੂ ਆ, ਜਿਹੜਾ ਕੁਝ ਕਰ ਰਹੇ ਹਾਂ ਤੂੰ ਉਹੀ ਕੁਝ ਵਰਤੀ ਜਾਂਦਾ, ਜਿਹੜਾ ਤੂੰ ਚਾਹੁੰਦਾ ਉਹੀ ਕੁਝ ਹੋ ਰਿਹਾ, ਜੋ ਤੂੰ ਕਰੇਂਗਾ ਉਹ ਠੀਕ ਹੋਏਗਾ, ਜੋ ਤੂੰ ਕੀਤਾ ਉਹ ਠੀਕ ਸੀ, ਜੋ ਤੂੰ ਕਰ ਰਿਹਾ ਉਹ ਵੀ ਠੀਕ, ਜੋ ਤੂੰ ਕਰੇਂਗਾ ਵਾਹ ਵਾਹ, ਜੋ ਤੂੰ ਕੀਤਾ ਵਾਹ ਵਾਹ, ਜੋ ਤੂੰ ਕਰ ਰਿਹਾ ਵਾਹ ਵਾਹ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਰਾਖ ਲਿਓ ਨਾਨਕ ਜਨ ਤੁਮਰਾ, ਜਿਉ ਪਿਤਾ ਪੂਤ ਕਿਰਪਾਲਾ। ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਜੀ ਰੱਖ ਲਓ ਸਾਨੂੰ ਆਪਣੇ ਚਰਨਾਂ ਵਿੱਚ, ਆਪਣੀ ਸ਼ਰਨ ਵਿੱਚ, ਆਪਣੀ ਗੋਦ ਵਿੱਚ ਸਾਨੂੰ ਘੁੱਟ ਕੇ ਰੱਖ ਲਓ। ਮਹਾਰਾਜ ਅਸੀਂ ਤੇਰੇ ਬੱਚਿਆਂ ਦੇ ਵਾਂਗੂ ਆਂ ਤੇ ਤੂੰ ਸਾਡੇ ਪਿਤਾ ਦੇ ਵਾਂਗੂ ਆਂ।
ਤੂੰ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਇ ਨਾ ਜਾਣੈ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਨੀ, ਨਾਨਕ ਦਾਸ ਸਦਾ ਕੁਰਬਾਨੀ। ਅਸੀਂ ਤੇ ਕੁਰਬਾਨ ਹੀ ਕਹਿ ਸਕਦੇ ਹਾਂ ਕੱਲਾ ਤੇਰੇ। ਕੀ ਕਹੀਏ ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਕਿਹੜੀ ਕਿਹੜੀ ਗੱਲ ਕਹਿ ਕੇ ਕਿ ਤੈਨੂੰ ਮੈਂ ਸਤਕਾਰਾਂ, ਕਿਹੜੀ ਕਿਹੜੀ ਗੱਲ ਕਹਿ ਕੇ ਤੇਰੇ ਮੈਂ ਵਡਿਆਈਆਂ ਕਰਾਂ ਤੇਰੀਆਂ, ਤੂੰ ਸਾਰੇ ਪਾਸੇ ਮੈਨੂੰ ਸੰਭਾਲੀ ਜਾਂਦਾ, ਸੰਭਾਲੀ ਜਾਂਦਾ, ਸੰਭਾਲੀ ਜਾਂਦਾ। ਮੈਂ ਥੋੜੀ ਜਿਹੀ ਸੇਵਾ ਕਰਦਾ, ਥੋੜਾ ਜਿਹਾ ਸਿਮਰਨ ਕਰਦਾ, ਇੱਕ ਕਿੜਕਾ ਮਾਤਰ ਵੀ ਨਹੀਂ ਕਰਦਾ, ਸੌ ਹਿੱਸੇ ਚੋਂ ਕਿਤੇ ਮੈਂ ਅੱਧਾ ਪਰਸੈਂਟ ਵੀ ਕਿਤੇ ਨਹੀਂ ਕਰਦਾ। ਮਹਾਰਾਜ ਤੂੰ ਫੇਰ ਵੀ ਮੇਰੀ ਹਰ ਪਾਸੇ ਤੋਂ ਲਾਜ ਰੱਖਦਾ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਮੈਨੂੰ ਹਰ ਪਾਸੇ ਤੋਂ ਫੇਰ ਵੀ ਸੰਭਾਲੀ ਜਾਂਦਾ, ਕਿਉਂਕਿ ਤੇਰੇ ਵਿੱਚ ਸੱਚੇ ਪਾਤਸ਼ਾਹ ਜੀ ਕਹਿੰਦੇ ਐਸਾ ਗੁਣ ਹੈ ਪਾਤਸ਼ਾਹ ਤੇਰੇ, ਤਾਂਹੀਓ ਤੇਰੇ ਗੁਣਾਂ ਨੂੰ ਗਾਇਆ ਨਹੀਂ ਜਾ ਸਕਦਾ। ਮਹਾਰਾਜ ਕਹਿੰਦੇ ਨਿਰਗੁਣ ਆਰੇ ਨੋ ਪਾਲਦਾ, ਤੂੰ ਨਿਰਗੁਣ ਵਾਲਿਆਂ ਨੂੰ ਵੀ ਪਾਲਦਾ, ਗੁਣਾਂ ਵਾਲਿਆਂ ਨੂੰ ਤੇ ਪਾਲਣਾ ਹੀ ਪਾਲਣਾ, ਤੂੰ ਤਾਂ ਨਿਰਗੁਣਾਂ ਨੂੰ ਵੀ ਪਾਲੀ ਜਾਂਦਾ, ਅਪਰਾਧੀਆਂ ਨੂੰ ਵੀ ਪਾਲੀ ਜਾਂਦਾ, ਪਾਪੀਆਂ ਨੂੰ ਵੀ ਪਾਲੀ ਜਾਂਦਾ, ਸਭ ਨੂੰ ਰਿਜ਼ਕ ਰੋਟੀ ਦੇਈ ਜਾਂਦਾ, ਦੇਈ ਜਾਂਦਾ ਸਭ ਦਾ। ਮਹਾਰਾਜ ਕਹਿੰਦੇ ਸਭ ਕੁਝ ਕਰੀ ਜਾਂਦਾ। ਗੁਰੂ ਸਾਹਿਬ ਕਹਿੰਦੇ ਇਸ ਕਰਕੇ ਮੈਂ ਇਹੀ ਬੇਨਤੀ ਕਰਦਾ ਮਹਾਰਾਜ, ਰਾਖ ਲਿਓ ਨਾਨਕ ਜਨ ਤੁਮਰਾ। ਮੈਂ ਤੇਰਾ ਦਾਸ, ਮੈਂ ਤੇਰਾ ਨੌਕਰ। ਮਹਾਰਾਜ ਕਹਿੰਦੇ ਜਿਉ ਪਿਤਾ ਪੂਤ ਕਿਰਪਾਲਾ, ਜਿਵੇਂ ਪਿਤਾ ਬੱਚਿਆਂ ਦੀ ਸੰਭਾਲ ਕਰਦਾ, ਮਾਂ-ਬਾਪ ਨੂੰ ਪੁੱਤ ਧੀਆਂ ਸਤਿਕਾਰ ਦੇਣ ਨਾ ਦੇਣ, ਉਹ ਕਹਿੰਦੇ ਸਾਡਾ ਫਰਜ਼ ਹੈ, ਇਸ ਫਰਜ਼ ਤੋਂ ਅਸੀਂ ਨਹੀਂ ਭੱਜਣਾ। ਫਰਜ਼ ਮੁਤਾਬਕ ਉਹ ਕੰਮ ਕਰਦੇ ਆ। ਮਾਤਾ ਪਿਤਾ ਦੀ ਫਰਜ਼ ਹੈ, ਡਿਊਟੀ ਹੈ ਆਪਣੇ ਬੱਚਿਆਂ ਨੂੰ ਸੰਭਾਲਣਾ, ਉਹਦਾ ਫਰਜ਼ ਹੈ, ਉਹ ਆਪਣੇ ਫਰਜ਼ ਤੋਂ ਨਹੀਂ ਭੱਜਦੇ। ਮਾਤਾ ਪਿਤਾ ਨੂੰ ਸਤਿਕਾਰ ਦੇਣਾ ਆਪਣੇ ਬੱਚਿਆਂ ਦਾ ਫਰਜ਼ ਹੈ ਕਿ ਅਸੀਂ ਆਪਣੇ ਮਾਂ ਪਿਓ ਨੂੰ ਸਤਿਕਾਰ ਦੇਣਾ, ਸੁੱਖ ਦੇਣਾ। ਗੁਰੂ ਸਾਹਿਬ ਕਹਿੰਦੇ ਮਹਾਰਾਜ ਅਸੀਂ ਤੇਰੇ ਗੁਣਾਂ ਦਾ ਗੁਣਗਾਨ ਨਹੀਂ ਕਰ ਸਕਦੇ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੂੰ ਗੁਣਾਂ ਦਾ ਖਜ਼ਾਨਾ ਹੈ ਮਾਲਕਾ। ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਮੇਰੀਆਂ ਕੀਤੀਆਂ ਵਡਿਆਈਆਂ ਤੋਂ ਤੇਰੀਆਂ ਵਡਿਆਈਆਂ ਤਾਂ ਕਿਤੇ ਬਹੁਤ ਉੱਚੀਆਂ ਨੇ, ਮੈਂ ਤਾਂ ਕੁਝ ਵੀ ਨਹੀਂ ਕਹਿ ਸਕਦਾ ਤੇਰੇ ਅੱਗੇ, ਕੁਝ ਵੀ ਨਹੀਂ ਬੋਲ ਸਕਦਾ, ਮੇਰੇ ਕੋਲ ਸ਼ਬਦ ਵੀ ਨਹੀਂ, ਅਲਫਾਜ਼ ਵੀ ਨਹੀਂ, ਮੈਂ ਕਿਹੜੇ ਕਿਹੜੇ ਗੁਣ ਕਹਿ ਕਹਿ ਕੇ ਤੇਰੇ ਗਾਵਾਂ। ਤੂੰ ਸਾਰੇ ਪਾਸਿਆਂ ਤੋਂ ਮੇਰੀ ਪੱਤ, ਆਬਰੂ, ਇੱਜ਼ਤ, ਮਾਣ ਬਖਸ਼ਿਸ਼ ਕਰਕੇ ਰੱਖਦਾ। ਗੁਰੂ ਸਾਹਿਬ ਕਹਿੰਦੇ ਇਸ ਕਰਕੇ ਹਰ ਜੀਓ ਤੇਰੀ ਦਾਤੀ ਰਾਜਾ, ਮੈਨੂੰ ਆਪਣੇ ਨਾਮ ਦੀ ਬਖਸ਼ਿਸ਼ ਕਰੋ, ਮੈਂ ਤੇਰੀ ਦਾਤ ਨਾਲ ਹੀ ਰੱਜ ਸਕਦਾ। ਮਾਨਸ ਬੱਪੜਾ ਕਿਆ ਸਾਲਾਹੀ, ਮੈਂ ਦੂਜਿਆਂ ਦੀ ਮੁਹਤਾਜੀ ਕਿਉਂ ਬਣਦਾ ਰਵਾਂ।
ਮੈਂ ਕਿਸੇ ਦਾ ਹੋਰ ਮੁਥਾਜੀ ਕਿਉਂ ਬਣਾ, ਕਿਸੇ ਦੀ ਵਡਿਆਈ ਹੋਰ ਕਿਉਂ ਕਰਾਂ, ਮੈਨੂੰ ਤੇ ਤੇਰੀ ਵਡਿਆਈ ਕਰਨੀ ਆ ਜੇ ਬਸ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇਸ ਪਾਵਨ ਸ਼ਬਦ ਵਿੱਚ ਜਿਵੇਂ ਘਾਈਏ ਸਿੱਖ ਦੀ ਗੁਰੂ ਹਰਗੋਬਿੰਦ ਸਾਹਿਬ ਨੇ ਲਾਜ ਰੱਖੀ, ਤੇ ਐਵੇਂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਮਹਾਰਾਜ ਨਾਮ ਦੀ ਦਾਤ ਬਖਸ਼ ਦਿਓ, ਰਾਜ ਨਾ ਚਾਹੋ ਮੁਕਤ ਨਾ ਚਾਹੋ, ਮਨ ਪ੍ਰੀਤ ਚਰਨ ਕਮਲਾਰੇ। ਉਹ ਘਾਈਏ ਸਿੱਖ ਨੇ ਵੀ ਕਿਹਾ, ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਇੰਨੀ ਵਿਚਾਰ ਦੀ ਸਮਾਪਤੀ ਹੈ। ਇਹ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਰਸਨਾ ਤੋਂ ਉਚਾਰਨ ਕੀਤਾ। ਅੱਜ ਇਹ ਪਹਿਲਾ ਸ਼ਬਦ ਸੋਰਠ ਰਾਗ ਦੇ ਵਿੱਚੋਂ ਆਪਾਂ ਨੇ ਸਰਵਣ ਕੀਤਾ ਹੈ, ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਅੱਠ ਨੰਬਰ ਅੰਗ ਦੇ ਉੱਪਰ ਸੁਭਾਇਮਾਨ ਹੈ। ਗੁਰੂ ਸਾਹਿਬ ਕਿਰਪਾ ਕਰਨ, ਅਗਲੇ ਸ਼ਬਦ ਦੀ ਵਿਚਾਰ ਕੱਲ ਦੇ ਪ੍ਰਕਰਮ ਵਿੱਚ ਸਰਵਣ ਕਰਾਂਗੇ ਜੀ। ਸ਼ਲੋਕ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ।